ਸਤਿ ਸ਼੍ਰੀ ਅਕਾਲ ਮਹਾਕਲੀ ਤੁਸੀਂ ਵੇਖ ਰਹੇ ਹੋ 88 ਸੇਕਾ ਗੁਰਦੁਆਰਾ ਬੁਰਜ ਅਕਾਲੀ ਫੋਲਾ ਸਿੰਘ ਵਿਖੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਸੰਗਤ ਨਾਲ ਮੁਲਾਕਾਤ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਿੱਖ ਸਿਆਸਤ ਪੰਜਾਬ ਦੀ ਆਰਥਿਕਤਾ ਤੇ ਨੌਜਵਾਨੀ ਦੀ ਭੂਮਿਕਾ ਤੇ ਖੁੱਲਕੇ ਵਿਚਾਰ ਪ੍ਰਗਟ ਕੀਤੇ ਹਨ ਉਹਨਾਂ ਨੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ਪੂਰਵ ਦੀਆਂ ਸਮੂਹ ਸੰਗਤਾਂ ਨੂੰ ਵਧਾਈਆਂ ਦਿੰਦਿਆਂ ਦੱਸਿਆ ਕਿ ਪਾਰਟੀ ਦੀ ਵਰਕਿੰਗ ਕਮੇਟੀ ਨੇ 55 ਮੈਂਬਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਹਾਜ਼ਰੀ ਭਰਨ ਆਏ ਗਿਆਨੀ ਹਰ ਸਿੰਘ ਨੇ ਕਿਹਾ ਕਿ ਪਾਰਟੀ ਵੱਲੋਂ ਇੱਕ ਵਿਜ਼ਨ ਡਾਕੂਮੈਂਟ ਤਿਆਰ ਕੀਤਾ ਜਾ ਰਿਹਾ ਹੈ ਔਨ ਵਾਲੇ ਡਣਾ ਵਿੱਚ ਪੂਰੇ ਏਜੰਡੇ ਨੂੰ ਸਪਸ਼ਟ ਕਰੇਗਾ ਉਹਨਾਂ ਦਾਵਾ ਕੀਤਾ ਕਿ ਗ੍ਰੰਥੀ ਸਾਜ਼ਿਸ਼ ਤਹਿਤ ਸਿੱਖ ਨੌਜਵਾਨੀ ਨੂੰ ਸਿਆਸਤ ਤੋਂ ਦੂਰ ਕੀਤਾ ਗਿਆ ਹੈ ਤੇ ਪਰ ਹੁਣ ਸਮਾਂ ਆ ਗਿਆ ਕਿ ਨੌਜਵਾਨ ਨੂੰ ਬੁੱਧੀਜੀਵੀ ਵਰਗ ਸਿੱਖ ਸਿਆਸਤ ਨਾਲ ਦੁਬਾਰਾ ਜੁੜਨ ਉਹਨਾਂ ਕਿਹਾ ਕਿ ਸਿੱਖ ਸਿਆਸਤ ਹੀ ਪੰਜਾਬ ਨੂੰ ਆਰਥਿਕ ਅਤੇ ਸਮਾਜਿਕ ਤੌਰ ਤੇ ਬਚਾ ਸਕਦੀ ਹੈ ਪੰਜਾਬ ਦੀ ਆਰਥਿਕ ਹਾਲਤ ਉੱਤੇ ਚਿੰਤਾ ਜ਼ਾਹਰ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ April ਤੋਂ August 2025 ਤੱਕ 13326 ਕਰੋੜ ਰੁਪਏ ਦਾ ਕਰਜ਼ਾ ਲਿਆ ਗਿਆ ਹੈ ਅਤੇ ਰਾਜ ਦਾ ਕੁੱਲ ਕਰਜ਼ਾ ਲਗਭਗ ਪੌਣੇ 4 ਲੱਖ ਕਰੋੜ ਹੋ ਚੁੱਕਿਆ ਹੈ। ਵਿਦੇਬੀ ਮਾਮਲਿਆਂ ਅਤੇ ਮੋੜ ਤਮਾਕਿਆਂ ਦੇ ਦੋਸ਼ੀਆਂ ਦੀ ਨਾ ਗ੍ਰਿਫਤਾਰੀ ਤੇ ਉਹਨਾਂ ਨੇ ਮੌਜੂਦਾ ਸਰਕਾਰ ਦੀ ਨਾਕਾਮੀ ਤੇ ਵੀ ਸਵਾਲ ਉਠਾਏ ਨੇ। ਤੁਸੀਂ ਵੀ ਸੁਣੋ ਕੀ ਕਹਿ ਰਹੇ ਨੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ-ਬਹੁਤ ਵਧਾਈਆਂ ਅੱਜ ਸਾਡੀ ਸਾਰੀ ਵਰਕਿੰਗ ਕਮੇਟੀ ਜਿਹੜੀ ਹੈ ਗਈ 21 ਹੋ ਕੇ 15 ਨੰਬਰ ਜਿਹੜੀ ਸਾਡੀ ਵਰਕਿੰਗ ਕਮੇਟੀ ਜੀ ਉਹ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਬੇਨਤੀ ਕਰਨ ਵਾਸਤੇ ਆਏ ਨੇ ਸੱਚ칸 ਸ੍ਰੀ ਹਰਮੰਦਰ ਸਾਹਿਬ ਦੇ ਦਰਬਾਰ ਸਾਹਿਬ ਜੀ ਨਤਮਸਤਕ ਹੋਣ ਵਾਸਤੇ ਆਏ ਨੇ ਕਿਉਂਕਿ ਅਸੀਂ ਅਕਾਲ ਪੁਰਖ ਦੇ ਹੁਕਮ ਚ ਚੱਲਣ ਵਾਲੇ ਆ ਅਕਾਲ ਪੁਰਖ ਦੇ ਆਸ਼ੀਰਵਾਦ ਨਾਲ ਚੱਲਣ ਵਾਲੇ ਆ ਅਕਾਲ ਪੁਰਖ ਅੱਗੇ ਅਰਦਾਸ ਕਰਕੇ ਚੱਲਣ ਵਾਲੇ ਆ ਤੇ ਅਸੀਂ ਸਮਝਿਆ ਕਿ ਸਾਡਾ ਇਹ ਫਰਜ਼ ਹੈ ਕਿ ਅਸੀਂ ਵਰਕਿੰਗ ਕਮੇਟੀ ਦੇ ਮੈਂਬਰਾਂ ਨੂੰ ਨਾਲ ਲਿਜਾ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਵੀ ਕਰੀਏ ਤੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਸੱਚੇ ਪਾਤਸ਼ਾਹ ਸਾਨੂੰ ਪੰਜਾਬ ਔਰ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ੇ ਔਰ ਇਸ ਮਕਸਦ ਦੇ ਨਾਲ ਹੀ ਅੱਜ ਅਸੀਂ ਇਕੱਠੇ ਹੋ ਕੇ ਸ਼੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਆਏ ਅੱਜ ਸ੍ਰੀ ਗੁਰੂ ਅਮਰ ਜੀ ਪ੍ਰਖਾਲੀ ਫੋਰਮ ਵਿੱਚ ਆਉਂਦਾ ਹਾਂਜੀ ਮੈਂ ਉਹ ਸ਼੍ਰੀ ਗੁਰੂ ਰਾਮਦਾਸ ਬਾਦਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਸੱਚੇ ਪਾਤਸ਼ਾਹ ਸਾਰਿਆਂ ਤੇ ਮੇਰੇ ਪਰੇ ਹੱਥ ਹੈ। ਤੁਸੀਂ ਸਭ ਪਾਰਟੀ ਦਾ এজੰਡਾ ਕੀ ਹੈ? ਦੇਖੋ ਸਾਡੀ ਪਾਰਟੀ ਦਾ ਵਿਜ਼ਨ ਡਾਕੂਮੈਂਟ ਜਿਹੜਾ ਤਿਆਰ ਹੋ ਰਿਹਾ ਹੈ ਔਰ ਬਹੁਤ ਚੱਲ ਦੇ ਵਿਜ਼ਨ ਡਾਕੂਮੈਂਟ ਜਿਹੜਾ ਬਣ ਕੇ ਆ ਜਾਣਾ ਹੈ ਉਹਦੇ ਵਿੱਚ ਹੀ ਪਾਰਟੀ ਦਾ ਅਜੰਡਾ ਹੋਵੇਗਾ। ਬਾਕੀ ਅੱਜ ਜਿਹੜੀਆਂ ਸਮੱਸਿਆਵਾਂ ਸਾਨੂੰ ਫੇਸ ਕਰਨੀਆਂ ਪੈ ਰਹੀਆਂ ਨੇ ਉਹ ਬਹੁਤ ਗੰਭੀਰ ਤੇ ਬਹੁਤ ਜੜੀਆਂ ਨੇ ਔਰ ਦੁਖਦ ਵੀ ਨੇ। ਸਭ ਤੋਂ ਪਹਿਲਾਂ ਤੇ ਗਿਨੀ ਮੇਤੀ ਸਾਕੇਸ਼ ਦੇ ਤਹਿਤ ਸਾਡੀ ਸਿੱਖ ਨੌਜਵਾਨੀ ਨੂੰ ਸਿੱਖ ਸਿਆਸਤ ਤੋਂ ਜਿਹੜਾ ਹੈ ਉਹ ਸੋਚੀ ਸਮਝੀ ਸਾਜ ਦੇ ਤਹਿਤ ਫਸੇ ਕਰ ਦਿੱਤਾ ਗਿਆ ਅਸੀਂ ਚਾਹੁੰਦੇ ਹਾਂ ਕਿ ਸਿੱਖ ਨੌਜਵਾਨ ਜਿਹੜੇ ਨੇ ਉਹ ਸਿੱਖ ਸਿਆਸਤ ਦੇ ਹਿੱਸੇਦਾਰ ਬਣ ਤੇ ਅਸੀਂ ਨੌਜਵਾਨਾਂ ਨੂੰ ਆਵਾਜ਼ ਨਹੀਂ ਮਾਰਦੇ ਆ ਪੁੱਤੀ ਜੀ ਵੀ ਵਰਗ ਸਾਡਾ ਜਿਹੜਾ ਉਹਨੂੰ ਵੀ ਅਸੀਂ ਆਵਾਜ਼ ਮਾਰਦੇ ਆ ਕਿ ਸਿੱਖ ਸਿਆਸਤ ਨੂੰ ਅਪਨ ਮਜ਼ਬੂਤ ਕਰੀਏ ਪੰਜਾਬ ਦੇ ਅੰਦਰ ਤਰਕਲ ਦੇ ਅੰਦਰ ਕਿਉਂਕਿ ਸਿੱਖ ਸਿਆਸਤ ਹੀ ਹੈ ਜਿਹੜੀ ਇਸ ਮੁਲਕ ਨੂੰ ਵੀ ਜਿਹੜੀ ਹੈ ਨਵੀਂ ਦਿਸ਼ਾ ਔਰ ਦਿਸ਼ਾ ਜਿਹੜੀ ਆ ਉਹ ਦੇ ਸਕਦੀ ਹੈ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸਿੱਖ ਸਿਆਸਤ ਤੋਂ ਅਵਾਜ਼ਾਰ ਹੋ ਗਈ ਹੈ ਜੈਕ ਮੈਂ ਪਹਿਲਾਂ ਕਹਿ ਚੁੱਕੇ ਹਾਂ ਗੁੱਜੀ ਸਾਜਿਸ਼ ਹੈ ਤੇ ਸਿੱਖ ਸਿਆਸਤ ਤੋਂ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈ ਉਹ ਅਵਾਜ਼ਾਰ ਕਰ ਦਿੱਤਾ ਗਿਆ ਹੈ ਕਾਦੀ ਸਿਆਸਤ ਤੋਂ ਮੁਨਕਰ ਕਰ ਦਿੱਤਾ ਗਿਆ ਅਸੀਂ ਉਹਨੂੰ ਨਾਲ ਜੋੜਨ ਦਾ ਉਪਰਾਲਾ ਕਰਾਂਗੇ ਦੂਜੀ ਚਿੰਤਾ ਸਾਡੀ ਜਿਹੜੀ ਹੈ ਕਿ ਪੰਜਾਬ ਆਰਥਿਕ ਤੌਰ ਤੇ ਬਹੁਤ ਪਛੜ ਗਿਆ ਹੈ ਅਪ੍ਰੈਲ ਤੋਂ ਲੈ ਕੇ ਅਗਸਤ ਤੱਕ ਪੰਜਾਬ ਸਰਕਾਰ ਨੇ 13326 ਕਰੋੜ ਰੁਪਏ ਕਰਜ਼ਾ ਲਿਆ ਸੀਗਾ ਤੇ 5000 ਕਰੋੜ ਦਾ ਕਰਜ਼ਾ ਜਿਹੜਾ ਨਵਾਂ ਲੈ ਲਿਆ ਟੋਟਲ ਜਿਹੜਾ ਹੈ ਪਾਉਣੇ 4 ਲੱਖ ਦੇ ਕਰੀਬ ਕਰਜ਼ਾ ਜਿਹੜਾ ਹੈ ਉਹ ਪੰਜਾਬ ਦੇ ਸਿਰ ਹੋ ਗਿਆ ਇਹ ਇੱਕ ਇਹੋ ਜਿਹੀ ਰਾਜਨੀਤੀ ਹੈ ਜਿਹੜੀ ਪੰਜਾਬ ਦੀਆਂ ਨਸਲਾਂ ਨੂੰ ਭਵਿੱਖ ਨੂੰ ਜਿਹੜਾ ਹੈ ਉਹ ਕਰਜ਼ਾਈ ਬਣਾ ਰਹੀ ਹੈ ਤੁਸੀਂ ਦੇਖੋ ਰਾਸਵਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਵੱਡੇ ਵੱਡੇ ਸਰਮਾਜਦਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੀ ਆਵਾਜ਼ ਹੁੰਦੇ ਰਾਜ ਸਭਾ ਦੇ ਮੈਂਬਰ ਤੇ ਜਿਹੜੇ ਵੱਡੇ ਵੱਡੇ ਸਰਮਾਇਦਾਰ ਰਾਜ ਸਭਾ ਦੇ ਮੈਂਬਰ ਬਣ ਰਹੇ ਆ ਕਿਵੇਂ ਬਣ ਰਹੇ ਆ ਮੈਨੂੰ ਨਹੀਂ ਇਹਦੇ ਬਾਰੇ ਪਤਾ ਲੇਕਿਨ ਪੰਜਾਬ ਦੇ ਉਹਨਾਂ ਲੋਕਾਂ ਨੂੰ ਇਹ ਟਿਕਟਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੀ ਆਵਾਜ਼ ਬੁਲੰਦ ਕਰਦੇ ਪਰ ਕਿੰਨੇ ਸਾਲ ਹੋ ਗਏ ਨੇ ਰਾਜ ਸਭਾ ਦੇ ਮੈਂਬਰ ਜਿਹੜੇ ਬਣਾਈ ਨੇ ਇਹਨਾਂ ਨੇ ਕਿਸੇ ਨੇ ਵੀ ਪੰਜਾਬ ਦੇ ਮੁੱਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਨਹੀਂ ਉਠਾਇਆ ਇਹ ਵੀ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਬਿਆਦਵੀਆਂ ਦੇ ਦੋਸ਼ੀਆਂ ਨੂੰ ਜਿਹੜਾ 24 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਨ ਦਾ ਉਸ ਵੇਲੇ ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀਗਾ ਲੇਕਿਨ ਬਿਆਦਗੀ ਦੇ ਦੋਸ਼ੀ ਅੱਜ ਵੀ ਦੰਦਨਾਉਂਦੇ ਫਿਰਦੇ ਆ ਬਾਰ ਬੰਬ ਧਮਾਕੇ ਦੇ ਸਾਰੇ ਸਬੂਤ ਮੌਜੂਦ ਹੈ ਉਹ ਵੀ ਦੋਸ਼ੀ ਜਿਹੜੇ ਮੰਟਰਾਉਂਦੇ ਫਿਰਦੇ ਆ ਅੱਜ ਤੱਕ ਨਾ ਮੌਰ ਬੰਬ ਧਮਾਕੇ ਦੇ ਦੋਸ਼ੀਆਂ ਨੂੰ ਸਜ਼ਾਆਂ ਤੱਕ ਜਿਹੜਾ ਇਹਨਾਂ ਨੇ ਪਹੁੰਚਾਇਆ ਤੇ ਨਾ ਹੀ ਬਿਆਦਵੀ ਦੇ ਦੋਸ਼ੀਆਂ ਨੂੰ ਕਟਾਰੇ 'ਚ ਖੜਾ ਕਰਕੇ ਸਜ਼ਾਆਂ ਤੱਕ ਜਿਹੜਾ ਪਹੁੰਚਾਇਆ ਇਹ ਵੱਡੀਆਂ ਚਿੰਤਾਵਾਂ ਨੇ ਜਿਹੜੀਆਂ ਸਾਡੇ ਵਾਸਤੇ ਜਿਹੜੀਆਂ ਨੇ ਉਹ ਸਨਮਕ ਫਰੋਤੀਆਂ ਨਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਨੂੰ ਜਿਹੜਾ ਮਜ਼ਬੂਤ ਕਰਦਾ ਹਰਿਆਵਲ ਦਸਤਾ ਹੁੰਦਾ ਸੀ 올 ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਉਹਦਾ ਵੀ 올 ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜਿਹੜੀ ਹੈ ਵਾਕਈ ਹਰਿਆਵਲ ਦਸਤਾ ਹੁੰਦਾ ਸੀ ਲੇਕਿਨ ਸਾਡੀ ਅਕਾਲੀ ਸਿਆਸਤ ਨੇ ਭੋਗ ਪਾ ਦਿੱਤਾ ਫੈਡਰੇਸ਼ਨਾਂ ਦਾ ਅਸੀਂ ਚਾਹੁੰਦੇ ਹਾਂ ਕਿ ਸਿੱਖ ਫੈਡਰੇਸ਼ਨਾਂ ਜਿਹੜੀਆਂ ਨੇ ਦੁਬਾਰਾ ਮਜ਼ਬੂਤ ਕੀਤੀਆਂ ਤਾਂ ਉਹਨਾਂ ਵੱਟਾ ਰੋਲ ਰਿਹਾ ਅਕਾਲੀ ਸਿਆਸਤ ਨੂੰ ਜਿੰਨਾ ਕੈਡਰ ਜਿਹੜਾ ਹੈ ਉਹ ਦਿੰਨੀਆਂ ਸੀ ਉਹ ਸਿੱਖ ਫੈਡਰੇਸ਼ਨਾਂ ਦਿੰਨੀਆਂ ਸੀਗੀਆਂ ਸਿੱਖ ਸਟੂਡੈਂਟ ਫੈਡਰੇਸ਼ਨਾਂ ਦਿੰਨੀਆਂ ਸੀ ਸਿਕਸ ਸਟੂਡੈਂਟ ਫੈਡਰੇਸ਼ਨਾਂ ਨੂੰ ਅਸੀਂ ਮਜ਼ਬੂਤ ਕਰਨ ਦਾ ਯਤਨ ਕਰਾਂਗੇ। ਕਰਨ ਕਰ ਜੁਣੀ ਚੌਲ ਹੋਣ ਜਾ ਰਹੀ ਹੈ। ਉਹਦੇ ਲਈ ਅਸੀਂ 6 ਮੈਂਬਰੀ ਕਮੇਟੀ ਬਣਾਈ ਸੀ ਕਿ ਉਹ ਸਾਨੂੰ ਰਿਪੋਰਟ ਦੇਗੀ ਧਰਾਤਲ ਦੇ ਉੱਤੇ ਜਾ ਕੇ ਸਾਡੇ ਵਰਕਰ ਸਾਡੇ ਡੈਲੀਗੇਟਸ ਸਾਡੇ ਜਿਹੜੇ ਨਾਲ ਜੁੜੇ ਲੋਕ ਨੇ ਉਹਨਾਂ ਨੂੰ ਮਿਲ ਰਹੇ ਨੇ ਮੀਟਿੰਗਾਂ ਕਰ ਰਹੇ ਨੇ ਜੋ ਰਿਪੋਰਟ ਦੇਗੀ ਪਾਰਟੀ ਪਲੇਟਫਾਰਮ ਤੇ ਉਹਦੀ ਵਿਚਾਰ ਕਰਕੇ ਫਿਰ ਫੈਸਲਾ ਲਿਆ ਜਾਵੇ। ਚਰਚਾ ਹੋ ਰਹੀ ਹੈ ਕਿ ਜੇ ਕਮੇਟੀ ਰਿਪੋਰਟ ਦੇਗੀ ਤੇ ਕਿ ਉਸ ਦਾ ਸਮਰਥਨ ਕੀਤਾ ਜਾਣਾ ਚਾਹੀਦਾ ਹੈ ਤੇ ਉਹਦੇ ਬਾਰੇ ਵੀ ਅਸੀਂ ਜ਼ਰੂਰ ਜਿਹੜਾ ਪੋਜ਼ਿਟਿਵ ਸੋਚਾਂਗੇ। ਐਡਾ ਵੀ ਹੋ ਸਕਦਾ ਜੀ ਕਿ ਕਿਸੇ ਪਾਰਟੀ ਦੇ ਬਿਲਕੁਲ ਕੀਤੀ ਜਾ ਸਕਦੀ ਹੈ। ਜੇ ਉਹ ਪਾਰਟੀ ਸਾਨੂੰ ਜੇ ਸਪਰਸ਼ ਕਰਦੀ ਹੈ ਤੇ ਬਿਲਕੁਲ ਕਿਸੇ ਕੈਂਡੀਡੇਟ ਨੂੰ ਸਪੋਰਟ ਵੀ ਕਰ ਸਕਦੇ। ਜਿਵੇਂ ਚੋਣ ਲਈ ਸਮਾਂ ਬਹੁਤ ਘੱਟ ਰਹਿ ਗਿਆ ਤੇ ਬਸ 2-4 ਦਿਨ ਦੇ ਅੰਦਰ ਸਾਡਾ ਹੋ ਜਾਏਗਾ। ਸਾਡਾ ਨੂੰ ਲੈ ਕੇ ਆਪਦੀ ਪਾਰਟੀ ਵੱਲੋਂ ਕਾਫੀ ਕੰਮ ਕੀਤਾ ਗਿਆ ਹੈ। ਹੁਣ ਕੀ ਹਾਲਾਤ? ਅਸੀਂ ਕਾਫੀ ਜਿੱਥੇ ਹੜਪੀੜ ਤੇ ਪ੍ਰਭਾਵਿਤ ਇਲਾਕਿਆਂ ਦੇ ਅਸੀਂ ਵਿਜ਼ਿਟ ਕੀਤੇ ਨੇ। ਅ ਫਿਲਹਾਲ ਪਹਿਲੇ ਪੜਾ ਤੇ ਉੱਤੇ ਅਸੀਂ ਡੀਜ਼ਲ ਦੀ ਸੇਵਾ ਕਰ ਰਹੇ ਹਾਂ 1 ਲੱਖ 30 ਲੀਟਰ ਡੀਜ਼ਲ ਦਾ ਜਿਹੜਾ ਐਲਾਨ ਕੀਤਾ ਸੀ ਉਹਨੂੰ ਦੇ ਰਹੇ ਹਾਂ ਦੂਜਾ ਅਸੀਂ ਗਰੰਤੀ ਸਿੰਘਾਂ ਤੇ ਜਿਹੜੇ ਸਾਡੇ ਪਿੰਡਾਂ ਦੇ ਗਰੰਤੀ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਉਹਨਾਂ ਨੂੰ 5000 ਰੁਪਏ ਪ੍ਰਤੀ ਮਹੀਨਾ ਜਿਹੜਾ ਅਸੀਂ ਦੇਣ ਦਾ ਵਾਅਦਾ ਕੀਤਾ ਸੀ ਉਹ ਪਹਿਲੀ ਕਿਸ਼ਤ ਅਸੀਂ ਕਈ ਇਲਾਕਿਆਂ 'ਚ ਦੇ ਦਿੱਤੀਆਂ ਕਈ ਇਲਾਕਿਆਂ 'ਚ ਦੇਣੀਆਂ 6 ਮਹੀਨੇ ਤੱਕ ਇਹ ਕਿਸ਼ਤਾਂ ਜਿਹੜੀਆਂ ਦੇਣੀਆਂ ਨੇ ਪਰ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣਾ ਯੋਗਦਾਨ ਹੜਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰਕੇ ਪਾ ਸਕਿਆ। ਸਰਕਾਰ ਤੋਂ ਮਨਾਉਣ ਲਈ ਜਦ ਇਹਨੂੰ ਮਨਜ਼ੂਰੀ ਮਿਲ ਗਈ ਹੈ ਕਿ ਸਰਕਾਰ ਕੋਰੀਡੋਰ ਲਈ ਉਹਦੇ ਲਈ ਭਾਰਤ ਸਰਕਾਰ ਦਾ ਧੰਨਵਾਦ ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਨਨਕਾਣਾ ਸਾਹਿਬ ਨਾਲ ਜੁੜੀਆਂ ਨੇ ਭਾਵਨਾਵਾਂ ਦੀ ਚਲੋ ਭਾਰਤ ਸਰਕਾਰ ਨੇ ਕਦਰ ਕੀਤੀ ਹੈ ਅਸੀਂ ਇੱਕ ਕਰਤ ਕਰਨ ਨਹੀਂ ਆ ਧੰਨਵਾਦ ਵੀ ਕਰਦੇ ਹਾਂ ਕਿ ਉਹਨੇ ਮਨਜ਼ੂਰੀ ਦਿੱਤੀ ਹੈ ਲੇਕਿਨ ਕਰਤਾਰਪੁਰ ਕੋਰੀਡੋਰ ਨਾਲ ਵੀ ਸਾਡੀਆਂ ਭਾਵਨਾਵਾਂ ਜੁੜੀਆਂ ਨੇ ਦੇ ਕਰਤਾਰਪੁਰ ਕੋਰੀਡੋਰ ਵੀ ਜਿਹੜਾ ਹੈ ਉਹ ਖੋਲਣਾ ਚਾਹੀਦਾ ਜੀ ਨੌਜਵਾਨ ਦਿਸ਼ਾਹੀਨ ਹੋਏ ਪਏ ਨੇ ਉਹਨਾਂ ਨੂੰ ਬਿਲਕੁਲ ਇੱਕ ਨਾ ਗਹਿਰੀ ਸੋਚੀ ਸਮਝੀ ਸਾਜਿਸ਼ ਦੇ ਤਹਿਤ ਨੌਜਵਾਨਾਂ ਨੂੰ ਜਿਹੜਾ ਹੈ ਉਹ ਦਿਸ਼ਾਹੀਨ ਕਰ ਦਿੱਤਾ ਹੈ ਕੁਝ ਤਾਂ ਸੋਸ਼ਲ ਮੀਡੀਆ ਦੇ ਉੱਤੇ ਜੜੀਆਂ ਆਪਦਰ ਫੀਡ ਜਿਹੜੀ ਆ ਰਹੀ ਹੈ ਉਹਨੇ ਦਿਮਾਗ ਨੂੰ ਜਿਹੜੇ ਬੁੱਧੀ ਜਿਹੜੂ ਪ੍ਰਸ਼ਤ ਕਰ ਦਿੱਤਾ ਹੈ ਕੁਝ ਸੋਚੀ ਸਮਝੀ ਸਾਜਿਸ਼ ਤਹਿਤ ਹੀ ਕੁਝ ਇਸ ਤਰ੍ਹਾਂ ਦੇ ਨੈਰੇਟਿਵ ਬਿਲਡ ਕੀਤੇ ਗਏ ਨੇ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਜਿਹੜੀਆਂ ਕੌਮ ਪ੍ਰਤੀ ਜਾਂ ਪੰਜਾਬ ਪ੍ਰਤੀ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਸ ਤੋਂ ਅਵੇਸਲੀ ਹੋ ਗਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਸਿੱਖ ਸਿਆਸਤ ਦਾ ਖਾਸ ਤੌਰ ਤੇ ਆਕਾਲੀ ਸਿਆਸਤ ਦਾ ਹਿੱਸਾ ਬਣਾਇ